ਮੈਨੂੰ ਭਾਈ ਬੜਾ ਸ਼ੌਂਕ ਸੀ army 'ਚ ਜਾਣ ਦਾ, ਤੇ ਭਰਤੀਆਂ ਬੰਦ ਹੋ ਗਈਆਂ ਵਾ ਤੇ ਡੈਡੀ ਸਰ।
ਕਿੱਥੇ ਕਿੱਥੇ ਗਏ ਭਰਤੀਆਂ ਦੇ?
ਮੈਂ ਲੁਧਿਆਣੇ ਗਿਆ ਵਾਂ, ਚੰਡੀਗੜ੍ਹ ਗਿਆ ਵਾਂ, ਦਿੱਲੀ ਗਿਆ ਵਾਂ, ਪਾਲਮਪੁਰ ਗਿਆ ਵਾਂ, ਹਰ ਜਗ੍ਹਾ ਗਿਆ। ਸਰੀਰ ਫਿੱਟ ਹੋਊਗਾ ਤੇ ਕੰਮਕਾਰ ਹੋਊਗਾ, ਤੇ ਸਰੀਰ ਨਹੀਂ ਫਿੱਟ ਹੋਏਗਾ ਬੰਦੇ ਦਾ ਤੇ ਕੰਮਕਾਰ ਕਿੱਥੋਂ ਨਹੀਂ ਪੰਜ ਮਿੰਟ ਚਾਹੀਦਾ।
ਅੱਛਾ, ਤੇ ਹੈ ਕਿੱਥੋਂ ਦੇ?
ਧਾਰੀਵਾਲ।
ਧਾਰੀਵਾਲ। ਅੱਛਾ, ਧਾਰੀਵਾਲੋਂ ਇੱਥੇ ਆਏ।
ਫੌਜੀ ਬਣਨ ਦਾ ਸੀ ਜਨੂੰਨ, ਲੇਕਿਨ ਮੁੜ ਆਪਣੇ ਪਿਤਾ ਦਾ ਕੰਮ ਹੀ ਕਰਨਾ ਪਿਆ। ਲੇਕਿਨ ਅੱਜ ਵੀ ਲੋਕ ਆਖਦੇ ਹਨ ਫੌਜੀ। ਮਸ਼ਹੂਰ ਹਨ ਫੌਜੀ ਦੇ kulche ਛੋਲ਼ੇ। gurdaspur ਦਾ ਨੌਜਵਾਨ ਸਾਜਨ, ਜੋ ਕਿ ਸਿੱਖਿਆ ਲੈ ਕੇ ਭਾਵੇਂ ਫੌਜੀ ਬਣਨ ਦੀ ਚਾਹਤ ਨਾਲ ਕਈ ਵਾਰ ਭਰਤੀ 'ਚੋਂ ਵੀ ਗਿਆ, ਲੇਕਿਨ ਉਸ ਦੀ ਚੋਣ ਨਹੀਂ ਹੋ ਪਾਈ ਅਤੇ ਮੁੱਖ ਤੌਰ ਤੇ ਕੋਵਿਡ ਦੇ ਸਮੇਂ ਵਿੱਚ ਭਰਤੀ ਬੰਦ ਹੋਈ ਤਾਂ ਓਵਰੇਜ ਹੋਣ ਦੇ ਚੱਲਦੇ ਹੁਣ kulche ਛੋਲ਼ੇ ਲਗਾ ਕੇ ਪਰਿਵਾਰ ਦਾ ਕਰ ਰਿਹਾ ਹੈ ਪਾਲਣ ਪੋਸ਼ਣ। ਸਾਜਨ ਦਾ ਕਹਿਣਾ ਹੈ ਕਿ ਜੋ ਕੰਮ ਉਹ ਹੁਣ ਕਰ ਰਿਹਾ ਹੈ, ਇਸ ਕੰਮ ਤੋਂ ਮਿਹਨਤ ਕਰ ਕਦੇ ਉਸਦੇ ਪਿਤਾ ਨੇ ਉਸ ਨੂੰ ਪੜ੍ਹਾਇਆ ਤੇ ਉਹਨਾਂ ਦਾ ਸੁਪਨਾ ਤਾਂ ਸੀ ਭਰਤੀ ਦਾ, ਪਰ ਪੜ੍ਹ ਲਿਖ ਕੇ ਚੰਗੀ ਨੌਕਰੀ ਕਰਾਂ ਅਤੇ ਮੇਰਾ ਜਨੂੰਨ ਸੀ ਕਿ ਮੈਂ ਫੌਜ ਵਿੱਚ ਜਾਵਾਂ ਅਤੇ ਪੜ੍ਹਾਈ ਕਰਾਂ, ਪਰ ਇਹ ਸਭ ਕੁਝ ਅਸਫਲ ਹੋ ਗਿਆ। ਇਸ ਮੌਕੇ ਤੇ ਦੇਖੋ ਤਸਵੀਰਾਂ ਅਤੇ ਕੀ ਕਹਿਣਾ ਹੈ ਉਹ ਇਸ ਨੌਜਵਾਨ ਦਾ। ਉਸ ਦਾ ਕਹਿਣਾ ਹੈ ਕਿ ਉਹ ਫੌਜ 'ਚੋਂ ਨਹੀਂ ਗਿਆ, ਲੇਕਿਨ ਉਸ ਦੇ ਮਨ 'ਚੋਂ ਅੱਜ ਵੀ ਉਹੀ ਜਨੂੰਨ ਹੈ ਅਤੇ ਉਹ ਉਸੇ ਤਰ੍ਹਾਂ ਹੀ ਆਪਣੀ ਜ਼ਿੰਦਗੀ ਬਿਤਾਉਂਦਾ ਹੈ ਫੌਜੀਆਂ ਦੀ ਤਰ੍ਹਾਂ, ਅਤੇ ਲੋਕ ਵੀ ਉਸ ਨੂੰ ਫੌਜੀ ਆਖ ਬੁਲਾਉਂਦੇ ਹਨ। ਵਿਸ਼ੇਸ਼ ਰਿਪੋਰਟ ਹਰਪਾਲ ਸਿੰਘ, gurdaspur.
ਉਹਨੇ ਵੀ ਬੜੀਆਂ ਭਰਤੀਆਂ ਵੇਖੀਆਂ, ਉਹਨੂੰ ਵੀ ਨਹੀਂ ਮਿਲੀ ਨੌਕਰੀ।
ਅੱਛਾ ਜੀ।
ਉਹਨੇ ਵੀ ਬੜੀਆਂ ਭਰਤੀਆਂ ਵੇਖੀਆਂ।
ਮਿਹਨਤ ਬਹੁਤ ਕੀਤੀ ਇਹਨਾਂ ਨੇ।
ਇਹਨੇ ਇਹਨੇ ਵੀ ਬਹੁਤ ਬੀਐਸਐਫ, ਸੀਆਰਪੀ, army ਸਾਰਿਆਂ ਦੇ ਦੋਵਾਂ ਮੁੰਡਿਆਂ, ਮੇਰੇ ਮੁੰਡੇ ਨੇ ਤੇ ਇਹਨੇ ਬਹੁਤ ਟੱਕਰਾਂ ਮਾਰੀਆਂ, ਪਰ ਨਹੀਂ ਗੱਲ।
ਮੇਰਾ ਨਾਮ ਸਾਜਨ ਕੁਮਾਰ ਭਾਈ।
ਅੱਛਾ ਸਾਜਨ, ਕੰਮ ਛੋਲਿਆਂ ਦਾ ਕਰਦੇ, ਕੀ ਕਾਰਨ ਕੀ ਹੈ ਮੁੱਛਾਂ ਮੱਛਾਂ ਰੱਖੀਆਂ, ਇਹ ਸ਼ੌਂਕ ਹੈ ਜਾਂ ਕੀ ਕਾਰਨ?
ਹਮ, ਮੈਨੂੰ ਭਾਈ ਬੜਾ ਸ਼ੌਂਕ ਸੀ army 'ਚ ਜਾਣ ਦਾ, ਤੇ ਭਰਤੀਆਂ ਬੰਦ ਹੋ ਗਈਆਂ ਵਾ ਤੇ ਡੈਡੀ ਛੋਲੇ ਕੁਲਚਿਆਂ ਦਾ ਕੰਮ ਤੀਹ ਸਾਲ ਤੋਂ ਕਰਨ ਡੇ ਆ। ਮੈਂ ਪੰਜ ਸਾਲ ਤੋਂ ਨਾਲ ਭਰਤੀਆਂ ਵੀ ਵੇਂਹਦਾ ਸੀ ਤੇ ਨਾਲ ਕੰਮ ਵੀ ਕਰਦਾ ਸੀ। ਤੇ ਲੋਕਡਾਊਨ ਤੋਂ ਬਾਅਦ ਫਿਰ ਤੁਹਾਨੂੰ ਪਤਾ ਕਿ ਭਰਤੀਆਂ ਭੁਰਤੀਆਂ ਬੰਦ ਹੋ ਗਈਆਂ। ਜਿਹੜੀ ਅਹ, ਅਗਨੀਵੀਰ ਆ ਉਹ ਚਾਰ ਸਾਲ ਦੀ ਆ, ਤੇ ਹੁਣ ਤੁਹਾਨੂੰ ਪਤਾ ਉਹ ਓਵਰੇਜ ਹੋ ਗਿਆ। ਮੈਂ ਬੜੀਆਂ ਭਰਤੀਆਂ ਵੇਖੀਆਂ ਪਰ
ਕਿੱਥੇ ਕਿੱਥੇ ਗਏ ਭਰਤੀਆਂ ਦੇ?
ਮੈਂ ਲੁਧਿਆਣੇ ਗਿਆ ਵਾਂ, ਚੰਡੀਗੜ੍ਹ ਗਿਆ ਵਾਂ, ਦਿੱਲੀ ਗਿਆ ਵਾਂ, ਪਾਲਮਪੁਰ ਗਿਆ ਵਾਂ, ਹਰ ਜਗ੍ਹਾ ਗਿਆ।
ਤੇ ਆਪਣਾ ਸਰੀਰ ਵੀ ਫਿਰ ਪੂਰਾ ਫਿੱਟ ਰੱਖਣਾ ਉਦੋਂ ਫਿਰ ਕੀ?
ਹਾਂਜੀ, ਸਰੀਰ ਵੀ ਫਿੱਟ ਰੱਖਣਾ ਭਾਜੀ। ਸਰੀਰ ਫਿੱਟ ਹੋਊਗਾ ਤੇ ਕੰਮਕਾਰ ਹੋਊਗਾ, ਤੇ ਸਰੀਰ ਨਹੀਂ ਫਿੱਟ ਹੋਏਗਾ ਬੰਦੇ ਦਾ ਤੇ ਕੰਮਕਾਰ ਕਿੱਥੋਂ ਹੋਣਾ?
ਤੇ ਮੁੱਛਾਂ?
ਮੁੱਛਾਂ ਵਿੱਚ ਸ਼ੌਂਕ ਭਾਈ army 'ਚ ਜਾਣ ਦਾ, ਤੇ ਮੁੱਛਾਂ ਵੀ ਓਦਾਂ ਫੌਜੀਆਂ ਵਰਗੀਆਂ ਰੱਖਣੀਆਂ। ਮੈਂ ਸੋਚਣ ਲੱਗਾ ਸੀ ਭਰਤੀ ਹੋਣ ਦਾ ਤੇ ਫੇਰ ਹੀ ਮੈਂ ਕੰਮ ਕਾਰ ਚ ਆਇਆ ਸੀ, ਮੈਂ ਪਹਿਲਾਂ ਨਹੀਂ ਆਇਆ। ਤੇ ਮੈਂ ਕਿਹਾ ਨਾਲ ਨਾਲ ਡੈਡੀ ਦਾ ਕੰਮ ਵੀ ਕਰਾਉਣਾ ਵਾ ਤੇ ਭਰਤੀ ਵੀ ਵੇਖਣਾ।
ਹੁਣ ਕੀ ਰੂਟੀਨ ਕੀ ਲਿਖ ਕੇ ਕੀ ਰੂਟੀਨ?
ਸਵੇਰੇ ਉੱਠ ਕੇ ਪਹਿਲਾਂ ਰਨਿੰਗ ਕਰੀਦੀ ਆ, ਡੈਡੀ ਛੋਲੇ ਬਣਾ ਦਿੰਦੇ ਆ, ਮੈਂ ਰਨਿੰਗ ਕਰਕੇ ਤੇ ਫਿਰ ਆ ਜਾਣਾ ਤੇ ਫਿਰ ਲੈ ਆਈਦੇ ਆ ਛੋਲੇ, ਧਾਰੀ ਵਾਲਾ ਸਾਡਾ ਘਰ। ਹਾਂਜੀ ਹਾਂਜੀ।
ਫਿਰ ਲੋਕੀ ਤੇ ਇੱਥੇ ਫਿਰ ਫੌਜੀ ਕਰਕੇ ਜਾਣਦੇ।
ਹਾਂਜੀ, ਫੌਜੀ ਕਰਕੇ ਜਾਣਦੇ ਆ।
ਬੜਾ ਪਿਆਰ ਮਿਲਿਆ ਲੋਕਾਂ ਦਾ ਜੀ।
fouji ਨਹੀਂ ਬਣ ਪਾਏ, ਲੇਕਿਨ ਜਨੂਨ ਅੱਜ ਵੀ ਪੂਰਾ।
ਜਨੂਨ ਅੱਜ ਵੀ, ਹਾਂਜੀ। काश मेरी जिंदगी में सरहद की कोई शाम आए, काश मेरी जिंदगी मेरे वतन के काम आए। ना खौफ है मौत का, ना आरज़ू है जन्नत की, मगर कभी जिक्र हो शहीदों का, काश मेरा भी नाम आए, काश मेरा भी नाम आए।